ਮੈਂ ਉਹ ਕਰਨਾ ਕੋਲ ਆ। ਮਾਫ਼ੀ। ਅੱਛਾ ਜੀ ਜੀ ਬੋਲੋ ਕਾ ਜੀ ਤਾਂ ਤੇ ਅੰਮੀ ਉਹ ਇਹ ਤਰੀਕਾ ਤਾਂ ਬੜੀ ਇਹਦਾ ਬੋਲਦਾ ਬੜੀ ਗੱਲ ਆ ਦੁਨੀਆ ਸਭ ਨਾਲ। ਅੰਸਰ ਕੀ ਨਾਮ ਆਪਣਾ ਤੇ ਕੀ ਗੱਲ ਹੋਈ ਆ? ਮੇਰਾ ਨਾਂ ਜੀ ਬੂਟਾ ਸਿੰਘ ਆ। ਹੱਡ ਕਾਂਠੇ ਵਾਲਾ ਥਾਣੇ ਵੇਰ ਕੇ ਲੱਗਾ ਮੈਂ। ਅੱਛਾ ਕੀ ਗੱਲ ਹੋਈ ਆ? ਗਲਦਾ ਸਰ ਜੀ ਮੈਨੂੰ ਹੀ ਨਹੀਂ ਪਤਾ ਲੱਗਾ ਮੇਰੇ ਗੱਡੀ ਇਹ ਬੰਦੇ ਹੀ ਪੰਜਾਂ ਨੇ ਹੀ ਤਿੰਨ ਮੋਟਰਸਾਈਕਲ ਹੀ ਹਨ ਕੋਈ ਇਹਨਾਂ ਮੇਰੇ ਨਾਲ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸੀਸੇ ਦੇ ਹੱਥ ਮਾਰਿਆ ਸੀਸੇ ਦੇ ਹੱਥ ਮਾਰਿਆ ਜਿਉਂ ਤਾਂ ਮੈਂ ਗੱਡੀ ਨਹੀਂ ਡੱਕੀ ਮੈਨੂੰ ਪਤਾ ਨਹੀਂ ਬੰਦੇ ਵਾਂ ਜਾਣਦਾ ਨਹੀਂ ਇਹਨਾਂ ਮੇਰੇ ਗੱਡੀ ਮੋਟਰਸਾਈਕਲ ਕਰਤੇ ਜਦੋਂ ਗੱਡੀ ਮੋਟਰਸਾਈਕਲ ਕਰਦਾ ਮੈਂ ਗੱਡੀ ਸਾਈਡ ਦੀ ਕੱਲੀ ਫੇਰ ਇਹਨਾਂ ਗੱਡੀ ਮੋਟਰਸਾਈਕਲ ਕਰਤੇ ਮੈਂ ਫੇਰ ਗੱਡੀ ਸਾਈਡ ਦੀ ਕੱਲੀ ਇਹਨਾਂ ਫੇਰ ਮੋਟਰਸਾਈਕਲ ਗੱਡੀ ਕਰਤੇ ਜਦੋਂ ਮથે ਗੱਡੀ ਕਰਤੇ ਤੇ ਇਹਨਾਂ ਬਿਲਕੁਲ ਗੱਡੀ ਕਰਤੇ ਮੈਨੂੰ ਗੱਡੀ ਡੱਕਣੀ ਪ ਇਹ ਇਹਨਾਂ ਨੇ ਦਵਾ ਦਾ ਵੇਖਿਆ ਵੀ ਮੇਰੇ ਕੋਲ ਪੈਟਰਲ ਮੈਂ ਪੈਟਰਲ ਕੱਢਿਆ ਮੈਂ ਜਾਣਦਾ ਨਹੀਂ ਬੰਦਿਆਂ ਨੂੰ ਇਹਨਾਂ ਨੇ ਮੇਰੇ ਪੈਟਰਲ ਖੋਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਦੇ ਵਿੱਚ ਮੇਰੇ ਰੌਂਡ ਵੀ ਤਿੰਨ ਉੱਥੇ ਡੇਪੇ ਪਰ ਪੈਟਰਲ ਤਾਂ ਨਹੀਂ ਮੈਂ ਖੋਣ ਦਿੱਤਾ ਉਹਨਾਂ ਜਦੋਂ ਬੰਦੇ ਪਬਲਿਕ ਦੇ ਹੋਰ ਲੱਗੇ ਹੋ ਗਏ ਇਹ ਟਾਈਪ ਹੋ ਗਏ ਇਹਨਾਂ ਨੂੰ ਆ ਕੇ ਮਨ ਲੋ ਕੋਸ਼ਿਸ਼ ਕੀਤੀ ਉਹਨਾਂ ਸਡੌਂਦੀ ਜਦੋਂ ਵੇਖਿਆ ਵੀ ਮਨ ਲਾਜਾ ਮੈਂ ਉਸ ਕਰਕੇ ਮੇਰਾ ਥੋੜਾ ਜਿਹਾ ਬਚਾਅ ਹੋ ਗਿਆ ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਛੋਟੇ ਉੱਥੋਂ ਭੱਜ ਗਏ ਜਿਹੜਾ ਫਿਰ ਉਹਨਾਂ ਜਨ ਨੂੰ ਪੀਸੀਆਰ ਵਾਲੇ ਮਲਾਜਮ ਆ ਕੇ ਜਨ ਪੀਸੀਆਰ ਵਾਲੇ ਇਹਨਾਂ ਨੂੰ ਮੱਜਾ ਆ ਗਿਆ ਅਗਲੇ ਬੰਨੇ ਫੇਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ ਇੱਕ ਬੰਦਾ ਫੜਿਆ ਇਹਨਾਂ ਦਾ ਆ ਗੱਲ ਹੋਈ ਸੀ ਸਿਰਫ ਉਹ ਨਸ਼ੇੜੀ ਸੀ ਜਾਂ ਕਿੰਨੀ ਕੁਮਲ ਸੀ ਬੰਦਿਆਂ ਦੀ ਜਿਹੜਾ ਮੈਂ ਉਮਰ ਤਾਂ ਸਰ ਉਹਨੇ ਰਾਜਾ ਹੈ ਪਤਾ ਨਹੀਂ ਲੱਗਣ ਦਿਆ ਸੀ ਮੈਨੂੰ ਵੀ ਥੋੜਾ ਰੌਲ ਬੋਲਾ ਇਹ ਮੁੰਡੇ ਹੀ ਅੱਜ ਜੰਗ ਮੁੰਡੇ ਹੀ ਕੋਈ ਗੱਲ ਨਹੀਂ ਏਡੀ ਸਮਝਦੇ ਨਹੀਂ ਜੇ ਅਗਰ ਸਰ ਪੰਜਾਬ ਪੁਲਿਸ ਸੇਫ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ ਸਮਝਦੇ ਸਰ ਗੱਲ ਤਾਂ ਇਹ ਆ ਨਾ ਜਾਂ ਤਾਂ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ ਕੌਣ ਬੰਦੇ ਕੌਣ ਨਹੀਂ ਐਂ ਤਾਂ ਆਪਣਾ ਮੈਕਬਨ ਦਾ ਕੰਮ ਕਰਨਾ ਹੈ ਕੋਈ ਕਰਨੀ ਇਹੋ ਜੀ ਜਿਹੜਾ ਮੈਕਬਨ ਦਾ ਕੰਮਾਂ ਦਾ ਕਰਨਾ ਹੀ ਪੈਂਦਾ ਜੀ ਇੱਥਾਂ ਨੀਵਾ ਕੇ ਕਿਸੇ ਕਿਸ ਨੂੰ ਦਾ ਕੰਮ ਹੋਵੇ ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮਰਨਾ ਵਾਦਾ ਘਟਾ ਹੋਇਆ ਜਾਂ ਵੈਸੇ ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਸਾਰੇ ਇਹ ਕਿੰਨੇ ਕੁ ਵਜੇ ਰੈਂਸ ਸਰ ਟਾਈਮ ਤਾਂ ਸਰ ਕੋਈ ਹੈਗਾ ਸੀ 9 9:30 ਦਾ ਟਾਈਮ ਹੈਗਾ ਸੀ ਸਰ ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ ਹਾਂਜੀ ਹਾਂਜੀ ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੋਲ ਮੁੜਿਆ ਨਾ ਆਪਣਾ ਬੇਰਕਾ ਪੋਲ ਤੋਂ ਮੁੜਿਆ ਇੱਧਰ ਨੂੰ ਆਪਨਾ ਧੀਰੀ ਕੇਂਦਗੁਰ ਦਵਰੀਆਲ ਨੂੰ ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਬਾਤ ਇਹ ਤਾਂ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਪਰਾ ਦੇ ਪਿੱਛੋਂ ਦੇ ਪਿੱਛੇ ਲੱਗੇ ਸੀ ਆ ਪਿੱਛੇ ਲੱਗੇ ਆ ਸਰ ਮੈਂ ਉਹ ਗਦਾਚਾਰ ਭਾਈ ਜਿਹੜਾ ਆਪਣੀ ਕੋਈ ਲਿਜੀਤ ਦੋਖਲੀ ਨਹੀਂ ਕਿਹਾ ਪਰ ਇਹਨਾਂ ਨੇ ਇੱਕ ਕਾਰਵਾਈ ਕੀਤੀ ਮੇਰ ਨਾਲ ਇਹੋ ਜਿਹਾ ਕਾਂਡ ਕੀਤਾ ਕਿਉਂ ਕੀਤਾ ਮੇਰ ਨਾਲ ਸਰ ਇਸ ਬਾਰੇ ਤੁਸੀਂ ਆਪਣੇ ਮੈਰਕ ਮੇਰੇ ਬੰਦੇ ਨੂੰ ਅਫਸਰਾਂ ਨੂੰ ਦੱਸ ਹਾਂਜੀ ਮੈਂ ਐਸਚੋ ਸਾਹਿਬ ਸਦਰਨਾ ਨੂੰ ਇਨਫਾਰਮ ਹੋ ਗਿਆ ਸਦਰ ਐਸਚੋ ਸਾਹਿਬ ਮਿਲ ਗਏ ਸੀ ਆਪਣੇ ਐਸਐਚਓ ਮੇਰਕੇ ਨਾਲ ਵੀ ਗੱਲ ਹੋ ਗਈ ਸਰ ਸਾਰਿਆਂ ਨਾਲ ਮਿਲ ਗਏ ਸੀ ਤੇ ਜੇ ਕਰਕੇ ਮੈਂ ਉਹਨਾਂ ਨਾਲ ਆਪਣੇ ਸਿਰ ਉਹਨਾਂ ਚ ਇੱਕੋ ਬੰਦਾ ਕਾਬੂ ਕੀਤਾ ਗਿਆ ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਵੀਕਲ ਜਿਹੜੇ ਕਾਬੂ ਦਿੱਤੇ ਸੀ ਉਹਨੇ ਬਹੁਤ ਸਾਧ ਦਿੱਤਾ ਬਬਰੀ ਨੇ ਸਾਧ ਦਿੱਤਾ ਬਹੁਤ ਪਬਲਿਕ ਨੇ ਬਹੁਤ ਸਾਧ ਦਿੱਤਾ ਸਾਡੇ ਪੀਸੀਆਰ ਸਤਰਾ ਲਿਆ ਬਹੁਤ ਸਾਧ ਦਿੱਤਾ